ਖਬਰ ਲੈਂਦੇ ਹਾਂ ਜੰਡਿਆਲਾ ਗੁਰੂ ਤੋਂ, ਜਿੱਥੇ ਜੰਡਿਆਲਾ ਗੁਰੂ ਦੇ ਲੋਕਲ ਬੱਸ ਅੱਡੇ ਦੇ ਵਿੱਚ ਅੱਜ ਟਰੈਫਿਕ ਪੁਲਿਸ ਦੇ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਚਲਾਨ ਕੱਟੇ ਗਏ। ਦੱਸਿਆ ਜਾ ਰਿਹਾ ਹੈ ਜਿਸ ਦੇ 'ਚ ਭੂੰਡ ਆਸ਼ਕ ਜਦੋਂ ਕੰਨਿਆ ਸਕੂਲ ਵਿਖੇ ਛੁੱਟੀ ਹੁੰਦੀ ਸੀ ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਕਾਰਨ ਕਈ ਵਾਰ ਲੜਕੀਆਂ ਦੇ ਮਾਂ-ਬਾਪ ਨੇ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ ਸਨ, ਜਿਸ ਕਰਕੇ ਅੱਜ ਟਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਉਹਨਾਂ ਨੇ ਮੌਕੇ ਉੱਪਰ ਤਕਰੀਬਨ ਅੱਠ ਤੋਂ ਦਸ ਚਲਾਨ ਕੱਟੇ ਹਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਚਿੰਦਾ ਦੀ ਰਿਪੋਰਟ।
ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵਾ ਥਾਣਾ ਜ- ਅ, ਜੰਡਿਆਲਾ ਦੇ ਏਰੀਏ ਦੇ ਵਿੱਚ ਇੱਥੇ ਮੋਟਰਸਾਈਕਲ ਜਿਹੜੇ ਸੀ ਬਹੁਤ ਪਟਾਕੇ ਮਾਰਦੇ ਸੀ, ਉਹਨਾਂ ਦੇ ਸੰਬੰਧ ਵਿੱਚ ਅੱਜ ਖਾਸ ਮੁਹਿੰਮ ਚਲਾਈ ਗਈ ਆ ਤੇ ਇੱਥੇ ਮੋਟਰਸਾਈਕਲਾਂ ਨੂੰ ਚੈੱਕ ਕਰਕੇ ਜਿਹੜੇ ਬਿਨਾਂ ਕਾਗਜ਼ਾਂ ਤੋਂ ਜਾਂ ਬਿਨਾਂ ਆਵਾਰਾਗਰਦੀ ਇੱਥੇ ਤੁਰੇ ਫਿਰਦੇ, ਉੱਦਾਂ ਹੀ ਤਿੰਨ ਤਿੰਨ ਜਾਣੇ ਚੜ੍ਹ ਕੇ ਹੁੱਲੜਬਾਜ਼ੀ ਕਰਦੇ, ਉਹਨਾਂ ਨੂੰ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਕੋਈ ਅਵੇਅਰਨੈਸ ਵੀ ਕਰ ਆ ਜੇ?
ਅਵੇਅਰਨੈਸ ਵੀ ਕਰਨ ਰਹੇ ਆਪਾਂ। ਇਹੋ ਲੋਕਾਂ ਨੂੰ ਸੁ- ਅਹ ਸੁਝਾਅ ਦੇਣਾ ਚਾਹੁੰਦੇ ਆ ਵੀ ਆਪਣੇ ਬੱਚਿਆਂ ਨੂੰ ਬਿਨਾਂ ਮੋਟਰਸਾਈਕਲ ਤੇ ਲਾਇਸੈਂਸ ਤੋਂ ਬਗੈਰ ਮੋਟਰਸਾਈਕਲ ਨਾ ਦਿਓ ਜਾਂ ਕੋਈ ਵੀ ਵਹੀਕਲ ਚਲਾਉਣ ਨਾ ਦਿਓ। ਇਹਦਾ ਜਿਹੜਾ ਵਾ ਨੁਕਸਾਨ ਜੇ ਕਿਸੇ ਦਾ ਹੋ ਗਿਆ, ਜੇ ਕਿਸੇ ਦਾ ਹੋ ਗਿਆ ਜਾਂ ਆਪਣਾ ਹੋ ਗਿਆ, ਤਾਂ ਉਹਦੇ ਵਾਸਤੇ ਬਹੁਤ ਤਗੜਾ ਖਮਿਆਜਾ ਭੁਗਤਣਾ ਪੈਂਦਾ ਵਾ। ਐਕਸੀਡੈਂਟ ਬਹੁਤ ਹੋ ਰਹੇ ਨੇ, ਸਭ ਤੋਂ ਜ਼ਿਆਦਾ ਐਕਸੀਡੈਂਟ ਦੇ ਕਰਕੇ ਮੌਤਾਂ ਹੋ ਰਹੀਆਂ ਨੇ ਸਾਡੇ ਪੰਜਾਬ ਦੇ ਵਿੱਚ।
ਕਿੰਨੇ ਕੁ ਚਲਾਨ ਜਿਹੜੇ ਤੁਸੀਂ ਉਹ ਕੱਟ ਚੁੱਕੇ ਜੀ?
ਹੁਣ ਤੱਕ ਆਪਾਂ ਜਿਹੜੇ ਆ, ਕੱਲ੍ਹ ਆਪਾਂ ਅਜਨਾਲਾ ਤੇ ਰਮਦਾਸ ਵਿਖੇ ਚਲਾਨ ਕੀਤੇ, ਉੱਥੇ ਵੀ ਪੱਚੀ ਚਲਾਨ ਕੱਟ ਕੇ ਆਏ ਸੀ। ਇਹੋ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਚੜ੍ਹ ਕੇ ਪਟਾਕੇ ਮਾਰਦੇ ਆ, ਚਾਰ ਮੋਟਰਸਾਈਕਲ ਅਜਨਾਲਾ ਬੰਦ ਕੀਤੇ ਸੀ। ਅੱਜ ਵੀ ਇੱਥੇ ਜਿਹੜਾ ਬਿਨਾਂ ਅਹ, ਅਹ, ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਉਹਨਾਂ ਦੇ ਤਿੰਨ ਤੇ ਦੂਜੇ ਆਮ ਜਿਹੜੇ ਆ ਉਹਨਾਂ ਦੇ ਵਹੀਕਲਾਂ ਦੇ ਤਿੰਨ ਮੋਟਰ ਚਲਾਨ ਹੁਣ ਅਹ, ਕੀਤੇ ਹੁਣ ਤੱਕ।
ਇਹ ਸਰ ਕੈਸ਼ ਕੱਢੇ ਕਿ ਤੂੰ ਕੋਰਟ ਕੱਟੇ ਜੀ?
ਕੁਛ ਹੁਣ ਆਨਲਾਈਨ ਮਸ਼ੀਨ ਦੇ ਵਿੱਚ ਕੱਟੇ ਜਾਂਦੇ ਅੱਜ ਕੱਲ੍ਹ ਚਲਾਨ, ਈ ਮਸ਼ੀਨ ਚੱਲੀ ਆ, ਉਹਦੇ ਕੈਸ਼ ਪੇਮੈਂਟ ਨਾਲ ਹੀ ਹੋ ਜਾਂਦੀ ਆ, ਗੂਗਲ ਪੇ ਦੁਆਰਾ ਜਾਂ ਪੇ ਪੇਟੀਐਮ ਦੁਆਰਾ ਹੋ ਜਾਂਦੀ ਆ, ਤਾਂ ਕਿ ਲੋਕਾਂ ਨੂੰ ਉੱਥੇ ਖੱਜਲ ਖੁਆਰੀ ਨਾ ਹੋਵੇ ਏਟੀਐਮ ਉੱਥੇ ਆਰਟੀਓ ਦਫ਼ਤਰ।
ਕਿੰਨੇ ਕਿੰਨੇ ਜੁਰਮਾਨੇ ਇਹਨਾਂ ਦੇ?
ਜੁਰਮਾਨਾ ਜੀ ਵੱਖਰੇ ਵੱਖਰੇ ਜੁਰਮਾਨੇ ਆ, ਜਿੱਦਾਂ ਹੈਲਮਟ ਦਾ ਹਜ਼ਾਰ ਰੁਪਇਆ ਵਾ, ਇੰਸ਼ੋਰੈਂਸ ਦਾ ਦੋ ਹਜ਼ਾਰ ਰੁਪਇਆ ਵਾ, ਪੋਲੂਸ਼ਨ ਦਾ ਪੰਜ ਹਜ਼ਾਰ ਰੁਪਇਆ ਵਾ। ਤੇ ਮੈਂ ਤੇ ਫਿਰ ਇੱਕ ਦੁਬਾਰਾ ਤੁਹਾਡੇ ਮੀਡੀਆ ਦੇ ਜਰੀਏ ਇਹੋ ਲੋਕਾਂ ਨੂੰ ਸੁਜੈਸ਼ਨ ਦੇਣਾ ਚਾਹੁੰਦਾ ਵਾਂ ਵੀ ਆਪਣੇ ਕਾਗਜ਼ ਪੱਤਰ ਪੂਰੇ ਕਰਕੇ ਰੱਖੋ, ਐਵੇਂ ਖਾਮਖਾਹ ਜਿਹੜੇ ਆਪਣੇ ਜੁਰਮਾਨੇ ਨਾ ਭ- ਭਰੋ। ਜਿੰਨਾ ਆਪਾਂ ਜੁਰਮਾਨਾ ਭਰਨਾ, ਓਨੇ ਦੇ ਵਿੱਚ ਸਾਡੇ ਕਾਗਜ਼ ਕੰਪਲੀਟ ਹੋ ਜਾਂਦੇ ਆ। ਸਿਰਫ ਸਾਡੀ ਇੱਕ ਅਣਗਹਿਲੀ ਆ ਤੇ ਆਪਾਂ ਕਾਗਜ਼ ਨਹੀਂ ਪੂਰੇ ਕਰਦੇ। ਜੇਕਰ ਤੁਹਾਡੇ ਕਾਗਜ਼ ਪੂਰੇ ਹੋਣਗੇ, ਤੁਹਾਨੂੰ ਜਿਹਦੇ ਮੰਨ ਲਓ ਲਾਇਸੈਂਸ ਹੋਏਗਾ ਬੱਚੇ ਕੋਲ, ਤੇ ਉਹਦਾ ਜੇ ਕੋਈ ਕਰ ਕੋਈ ਕੱਲ੍ਹ ਨੂੰ ਐਕਸੀਡੈਂਟ ਹੋ ਜਾਂਦਾ ਤਾਂ ਤੁਹਾਨੂੰ ਬੈਨੀਫਿਟ ਮਿਲੂਗਾ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ।
ਕਈ ਲੋਕ ਜਿਹੜੇ ਕਹਿ ਰਹੇ ਆ ਵੀ ਸਾਡਾ ਜਿਹੜੇ ਬਾਕੀ ਐਵੇਂ ਅ, ਮੋ- ਅ, ਬਿਨਾਂ ਹੈਲਮਟ ਤੋਂ ਜਾ ਰਹੇ ਆ, ਉਹਨਾਂ ਦਾ ਚਲਾਨ ਨਹੀਂ ਕੱਟੇ ਜਾ ਰਹੇ।
ਦੇਖੋ ਜੀ, ਅਹ ਸਾਡਾ ਸਟਾਫ ਲੱਗਾ ਸੀ, ਤੁਸੀਂ ਵੀ ਇੱਥੇ ਖੜੇ ਜੋ, ਸਾਡਾ ਸਟਾਫ ਲੱਗਾ ਵਾ, ਉਹ ਜਿਹੜੇ ਸ਼ੱਕੀ ਵਿਅਕਤੀ ਅਸੀਂ ਖਾਸ ਕਰਕੇ ਉਹਨਾਂ ਨੂੰ ਘੇਰਨ ਡਏ ਆ, ਜਿਹੜੇ ਬੁਲਟ ਮੋਟਰਸਾਈਕਲਾਂ ਤੇ ਆ, ਜਿਹੜਾ ਉਦਾਂ ਹੀ ਵਿਹਲੇ ਤੁਰੇ ਫਿਰਦੇ। ਖਾਸ ਕਰਕੇ ਪਹਿਲੀ ਸਾਡੀ ਮੁਹਿੰਮ ਇਹੋ ਹੀ ਆ ਕਿ ਜਿਹੜੇ ਖਾ- ਜਿਹੜੇ ਉਦਾਂ ਹੀ ਹੁੱਲੜਬਾਜ਼ੀ ਕਰਦੇ ਫਿਰਦੇ ਸ਼ਹਿਰਾਂ ਦੇ ਵਿੱਚ, ਪਟਾਕੇ ਮਾਰਦੇ ਜਾਂ ਤਿੰਨ ਤਿੰਨ ਜਾਣੇ ਬਹਿ ਕੇ। ਪਹਿਲਾਂ ਸਾਡਾ ਮੇਨ ਮਕਸਦ ਆ ਵੀ ਉਹਨਾਂ ਤੇ ਰੋਕਥਾਮ ਪਾਈਏ।